ਆਪਣੀਆਂ ਮੰਗਾਂ ਨੂੰ ਲੈ ਕੇ ਆਬਕਾਰੀ ਤੇ ਕਰ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਦੋ ਦਿਨਾਂ ਦੀ ਕਲਮ ਛੋੜ ਹੜਤਾਲ ਅੱਜ ਇਸ ਦਾ ਪਹਿਲੇ ਦਿਨ ਸ਼ੁਰੂ, ਜਿਸ ਦੇ ਵਿੱਚ ਉਹਨਾਂ ਵੱਲੋਂ ਕੀਤੀ ਗਈ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ। ਬਠਿੰਡਾ ਦੇ ਆਬਕਾਰੀ ਤੇ ਕਰ ਵਿਭਾਗ ਦੇ ਦਫ਼ਤਰ ਦੇ ਬਾਹਰ ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਇਹਨਾਂ ਵੱਲੋਂ ਨਾਅਰੇਬਾਜ਼ੀ ਕਰਦੇ ਹੋਏ ਦੱਸਿਆ ਕਿ ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡੀਆਂ ਜਿਹੜੀਆਂ ਪ੍ਰਮੋਸ਼ਨਾਂ ਨੇ ਉਹਨਾਂ ਤੇ ਰੋਕ ਲੱਗੀ ਹੋਈ ਹੈ, ਜਿਸ ਨੂੰ ਲੈ ਕੇ ਜੋ ਸਰਕਾਰ ਨੇ ਵਾਅਦੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ ਤੇ ਉਹਨਾਂ ਕਿਹਾ ਕਿ ਗਿਆਰਾਂ ਤਰੀਕ ਨੂੰ ਸਾਡੇ ਵੱਲੋਂ ਪਟਿਆਲਾ ਵਿਖੇ ਮੁੱਖ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਇਸ ਲਈ ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਾ ਆਪਣਾ ਸਰਕਾਰ ਹੈ ਜੋ ਉਹ ਸਾਡੀਆਂ ਪ੍ਰਮੋਸ਼ਨਾਂ ਜਿਹੜੀਆਂ ਰੋਕੀਆਂ ਹੋਈਆਂ ਨੇ ਉਹਨਾਂ ਨੂੰ ਤੁਰੰਤ ਆਪਣਾ ਲਾਗੂ ਕਰੇ, ਉਹਨਾਂ ਨੂੰ ਆਪਣਾ ਸਾਡੀਆਂ ਪ੍ਰਮੋਸ਼ਨਾਂ ਤੁਰੰਤ ਇਹਨਾਂ ਵੱਲੋਂ ਕੀਤੀਆਂ ਜਾਣ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਦੋ ਦਿਨਾਂ ਦੀ ਕਲਮ ਛੋੜ ਹੜਤਾਲ ਸ਼ੁਰੂ ਕੀਤੀ ਗਈ ਹੈ, ਜਿਸ ਦਾ ਅੱਜ ਪਹਿਲਾ ਦਿਨ ਸੀ ਤੇ ਉਹਨਾਂ ਵੱਲੋਂ ਗਿਆਰਾਂ ਤਰੀਕ ਨੂੰ ਆਬਕਾਰੀ ਤੇ ਕਰ ਵਿਭਾਗ ਦਾ ਜੋ ਦਫ਼ਤਰ ਹੈ, ਮੁੱਖ ਦਫ਼ਤਰ ਹੈ ਪਟਿਆਲਾ ਵਿਖੇ, ਉਸ ਦਾ ਘਿਰਾਓ ਕੀਤਾ ਜਾਵੇਗਾ। ਉਹਦੇ ਵਿੱਚ ਪੂਰੇ ਆਪਣਾ ਪੰਜਾਬ ਦੇ ਮੁਲਾਜ਼ਮ ਉੱਥੇ ਆਉਣਗੇ। ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ?
ਮੇਰਾ ਨਾਮ ਗੁਰਕਿਰਨਦੀਪ ਸਿੰਘ ਹੈ ਜੀ ਤੇ ਮੈਂ ਪੀਐਸਐਮਯੂ ਦਾ ਆਪਣਾ ਇੱਕ ਫੁੱਟ ਸੋਲਜਰ ਹਾਂ ਤੇ ਜੋ ਅ, ਅਸੀਂ ਸਾਡੀ excise and taxation department the ministry union ਨੇ ਕਾਲ ਕੀਤੀ ਹੈ ਛੇ ਦੀ ਸੱਤ ਦੀ ਕਲਮ ਛੋੜ ਹੜਤਾਲ ਦੀ, ਅਸੀਂ ਅੱਜ ਉਸ ਨੂੰ ਪੂਰਾ ਕਰਨ ਵਾਸਤੇ ਇੱਥੇ ਕਲਮ ਛੋੜ ਹੜਤਾਲ ਤੇ ਬੈਠੇ ਹਾਂ ਤੇ ਪੰਜਾਬ ਸਰਕਾਰ ਦੇ ਅਗੇਂਸਟ ਧਰਨਾ ਲਾ ਰਹੇ ਹਾਂ ਤੇ ਨਾਅਰੇਬਾਜ਼ੀ ਆਪਣੀ ਜਿਹੜੀ ਉਹ ਹੈ। ਸਾਡੀਆਂ ਮੰਗਾਂ ਕਾਫੀ ਨੇ ਜੀ, ਅ, ਮਤਲਬ ਕਿ ਅ, ਕਾ- ਮੰਗਾਂ ਦਾ ਮਤਲਬ ਕਿ ਇਹ ਆ ਵੀ ਕਾਫੀ ਸਮੇਂ ਦੀਆਂ ਲੰਬੀਆਂ ਪੈਂਡਿੰਗ ਆ ਵੀ ਮੇਨ ਤਾਂ ਜਿਹੜੀ ਸਾਡੀ ਇਹ ਆ ਵੀ ਸਾਡੀਆਂ ਜਿਹੜੀਆਂ ਪ੍ਰਮੋਸ਼ਨ ਆ ਉਹ ਡਿਊ ਸੀਗੀਆਂ, ਉਹ ਮਤਲਬ ਅ, ਢਾਈ ਤੋਂ ਤਿੰਨ ਸਾਲ ਹੋ ਚੁੱਕੇ ਆ ਡਿਊ ਹੋਈਆਂ ਨੂੰ। ਬਣਦਾ ਤਾਂ ਇਹ ਆ ਵੀ ਉਹ ਜਦੋਂ ਪੋਸਟ ਖਾਲੀ ਹੋਈ ਹੈ, ਇਮੀਡੀਏਟ ਜਿਹੜਾ ਨੈਕਸਟ ਬੰਦਾ ਉਹਦਾ ਰਿਕਾਰਡ ਮੰਗ ਕੇ ਉਹਨੂੰ ਕੀਤਾ ਜਾਵੇ, ਪਰ ਸਾਡੇ ਡਿਪਾਰਟਮੈਂਟ 'ਚ ਵੱਖਰਾ ਹੀ ਰੂਲ ਚੱਲ ਰਿਹਾ ਵੀ ਢਾਈ ਸਾਲ ਹੋ ਗਿਆ ਰਿਕਾਰਡ ਭੇਜਿਆਂ ਨੂੰ ਵੀ, ਬਾਰ-ਬਾਰ ਨਵੇਂ ਸਾਲ ਦੀ ਈਸੀਆਰ ਵੀ ਭੇਜ ਦਿੰਦੇ ਆ, ਬਾਰ ਤੋਂ ਬਾਰ ਜਿਹੜੇ ਕੋਈ ਹੋਰ ਕਮੀ ਆ ਉਹ ਵੀ ਪੂਰੀ ਕਰਦੇ ਆ। ਬਟ ਕਮਾਲ ਹੋਈ ਪਈ ਹੈ ਵੀ ਓਨਾ ਚਿਰ ਹੋਣ ਦੇ ਬਾਵਜੂਦ ਵੀ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ। ਸਾਡੀ ਇਸ ਸੰਬੰਧੀ ਪੀਐਸਐਮਯੂ ਦੀ ਮੁੱਖ ਮੰਤਰੀ ਸਾਹਿਬਾਨ ਨਾਲ ਮੀਟਿੰਗ ਹੋਈ। ਮੁੱਖ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਦੋ ਮਹੀਨਿਆਂ ਦੇ ਅੰਦਰ ਅੰਦਰ ਤੁਹਾਡੀਆਂ ਸਾਰੀਆਂ ਪ੍ਰਮੋਸ਼ਨਾਂ ਜਿੰਨੀਆਂ ਪੰਜਾਬ ਸਰਕਾਰ 'ਚ ਹੈਗੀਆਂ ਉਹ ਸਾਰੀਆਂ ਹੋ ਜਾਣਗੀਆਂ। ਇੱਕੀ ਬਾਰਾਂ ਨੂੰ ਇਹਨਾਂ ਨੇ ਲੈਟਰ ਵੀ ਕੱਢਤਾ, ਉਹ ਦੋ ਮਹੀਨੇ ਵੀ ਟੱਪ ਚੁੱਕੇ ਆ। ਹੁਣ ਮਾਰਚ ਆ ਗਿਆ, ਚੋਣ ਜਾਬਤਾ ਲੱਗਣ ਵਾਲਾ, ਹਾਲੇ ਵੀ ਸਾਨੂੰ ਮਤਲਬ ਇੱਕ ਤਰੀਕੇ ਦੇ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਕੋਈ ਪ੍ਰਮੋਸ਼ਨ ਨਹੀਂ ਹੋ ਰਹੀ। ਸਾਡੇ ਕਈ ਬੰਦੇ ਵਿਚਾਰੇ ਰਿਟਾਇਰਮੈਂਟ ਤੇ ਬੈਠੇ ਸੀ, ਉਹ ਰਿਟਾਇਰ ਹੋ ਚੁੱਕੇ ਆ, ਉਹ ਇੱਕ ਤਰੀਕੇ ਦਾ ਉਹਨੂੰ ਉਹ ਵੀ ਸਫਰ ਕਰ ਰਹੇ, ਉਹਨਾਂ ਦੇ ਬੱਚੇ ਵੀ ਸਫਰ ਕਰ ਰਹੇ ਆ। ਹਾਲੇ ਸਾਡੇ ਕੁਝ ਬੱਚੇ, ਸਾਡੇ ਸਾਥੀ ਮੇਰੇ ਨਾਲ ਹੀ ਰਜਿੰਦਰ ਜੀ ਬੈਠੇ ਨੇ, ਇਹਨਾਂ ਦੀ ਰਿਟਾਇਰਮੈਂਟ ਡਿਊ ਆ ਤੇ ਇਹ ਇੰਨੇ ਸੀਨੀਅਰ ਨੇ, ਮਤਲਬ ਕਿ ਉਹ ਜਾਣਾ ਇੱਕ ਬੜਾ ਮਾਨਸਿਕ ਤਸ਼ੱਦਦ ਹੁੰਦਾ ਵੀ ਜਾਣ ਤੋਂ ਪਹਿਲਾਂ ਬੰਦੇ ਨੇ ਇੱਕ ਪ੍ਰਮੋਸ਼ਨ ਹੀ ਲੈਣੀ ਹੁੰਦੀ ਹੈ, ਉਹ ਵੀ ਮਤਲਬ ਕਿ ਇਹਨਾਂ ਨੂੰ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ।
ਅਗਲਾ ਐਕਸ਼ਨ ਫਿਰ ਕੀ ਹੈ?
ਅਗਲਾ ਐਕਸ਼ਨ ਸਾਡਾ ਜੋ ਸਾਡੀ ਜਥੇਬੰਦੀ ਕਹੇਗੀ ਉਹੀ ਹੈ ਜੀ। ਅਗਲਾ ਐਕਸ਼ਨ ਸਾਡਾ ਮੇਨ ਤਾਂ ਹੈ ਵੀ ਗਿਆਰਾਂ ਦਾ ਅਸੀਂ ਮੁੱਖ ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਵੀ ਅਸੀਂ ਆਪਦਾ ਇੱਕ ਪ੍ਰੋਗਰਾਮ ਉਲੀਕਿਆ ਹੋਇਆ ਹੈਗਾ। ਜਿਵੇਂ ਜਿਵੇਂ ਸਰਕਾਰ, ਜਿਹੇ ਜਿਹਾ ਸਰਕਾਰ ਦਾ ਰੁਖ ਹੋਊਗਾ, ਉਸ ਤਰੀਕੇ ਦਾ ਹੀ ਅਸੀਂ ਅੱਗੋਂ ਰਿਸਪਾਂਸ ਪੇਸ਼ ਕਰਾਂਗੇ। ਗਿਆਰਾਂ ਦਾ ਸਾਡਾ ਮੁੱਖ ਦਫ਼ਤਰ ਦਾ ਘਿਰਾਓ ਹੈਗਾ, ਸਾਰੇ ਪੰਜਾਬ ਦੇ ਸਾਥੀ ਜਾਣਗੇ। ਸਾਡੇ ਨਾਲ ਸਾਡੀ ਮਾਂ ਜਥੇਬੰਦੀ ਪੰਜਾਬ ਸਟੇਟ ਮਿਨਿਸਟਰੀ ਯੂਨੀਅਨ ਵੀ ਹੈਗੀ ਹੈ।
ਕਿਹੜੀ ਜਗ੍ਹਾ ਤੇ ਹੋਊਗਾ?
ਇਹ ਮੁੱਖ ਦਫ਼ਤਰ ਪਟਿਆਲਾ ਵਿਖੇ, ਭੁਪਿੰਦਰਾ ਰੋਡ ਤੇ ਜੀ। ਪਾਉਣਾ ਚਾਹੁੰਦੇ, ਇਕੱਲੇ ਇਹੀ ਮੰਗਾਂ ਨਹੀਂ, ਸਾਡੀਆਂ ਮੰਗਾਂ ਹੋਰ ਵੀ ਨੇ। ਖਾਸ ਕਰਕੇ ਸਾਡੇ ਸਟੈਨੋਟਾਈਪਿਸਟ ਜਿਹੜੇ ਕ- ਭਾਈਚਾਰੇ ਹੈਗਾ, ਉਹਨਾਂ ਨਾਲ ਇੱਕ ਬਹੁਤ ਵੱਡਾ ਭੇਦਭਾਵ ਹੁੰਦਾ ਵੀ ਉਹਨਾਂ ਦੀ ਓਨਾ ਚਿਰ ਸੀਨੀਅਰਟੀ ਨਹੀਂ ਗਿਣੀ ਜਾਂਦੀ ਜਿੰਨਾ ਚਿਰ ਉਹ ਜੂਨੀਅਰ ਸਕੇਲ ਸਟੈਨੋਗ੍ਰਾਫਰ ਦਾ ਟਾਈਪ ਟੈਸਟ ਪਾਸ ਨਹੀਂ ਕਰਦੇ। ਉਹ ਬੜਾ ਵੱਡਾ ਧੱਕਾ ਹੈਗਾ, ਇੱਕ ਤਾਂ ਉਹ ਖਤਮ ਹੋਵੇ। ਦੂਸਰਾ ਇਹ ਹੈ ਵੀ ਸਾਡੇ ਹਰੇਕ ਬੰਦੇ ਤੇ ਕਈ ਕਈ ਸੀਟਾਂ ਦਾ ਜੋ ਬੋਝ ਹੈ, ਤੇ ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਣਾ, ਉਹ ਪੋਸਟਾਂ ਘਟਾ ਘਟਾ ਕੇ ਰੁਜ਼ਗਾਰ ਉਲਟਾ ਸਮਝ ਲਓ ਇੱਕ ਤਰੀਕੇ ਦਾ ਘਟ ਰਿਹਾ ਵੀ ਉਹ ਪੋਸਟਾਂ ਦਿੱਤੀਆਂ ਜਾਣ। ਇੱਕ ਬੰਦਾ ਕਿਉਂ ਪੰਜ ਜਣਿਆਂ ਦਾ ਬੋਝ ਲੈ ਕੇ ਦਿਮਾਗੀ ਗੋਲੀ, ਸਾਡੇ ਅੱਧੇ ਬੰਦੇ ਤਾਂ ਸਾਡੇ ਸਟ੍ਰੈਸ ਨਾਲ ਮੈਂਟਲ ਪਰੇਸ਼ਾਨੀ ਤੇ ਗੋਲੀਆਂ ਲੈ ਰਹੇ ਆ, ਉਹ ਕਿਉਂ ਹੋਵੇ? ਪੋਸਟਾਂ ਸਾਨੂੰ ਨਵੀਆਂ ਕ੍ਰੀਏਟ ਕੀਤੀਆਂ ਜਾਣ। ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀ ਨਾ ਦੋ ਹਜ਼ਾਰ ਵੀਹ ਚ, ਉਹ ਪੂਰਾ ਕੀਤਾ ਜਾਵੇ ਤੇ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਾਣ, ਤਾਂ ਜੋ ਹਰੇਕ ਬੰਦੇ ਦਾ ਜਿਹੜਾ ਬੋਝ ਆ ਕੰਮ ਦਾ ਉਹ ਘਟੇ ਤੇ ਕੰਮ ਵੀ ਐਫੀਸ਼ੀਐਂਟਲੀ ਹੋਵੇ। ਤੁਸੀਂ ਇਹ ਦੇਖੋ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਇੱਕ ਇਹੋ ਜਿਹਾ ਡਿਪਾਰਟਮੈਂਟ ਆ ਜਿਹੜਾ ਪਚੱਤਰ ਤੋਂ ਅੱਸੀ ਪਰਸੈਂਟ ਕੰਟਰੀਬਿਊਟ ਕਰਦਾ ਸਟੇਟ ਦੇ ਮਾਲੀਏ 'ਚ। ਜੇ ਉਹਦੇ 'ਚ ਕੰਮਕਾਜ ਦੀ ਇਹ ਪੋਜੀਸ਼ਨ ਆ ਤਾਂ ਸਟੇਟ ਦਾ ਮਾਲੀਆ ਹੋਰ ਕਿਵੇਂ ਇੰਪਰੂਵ ਹੋਊ? ਪੋਟੈਂਸ਼ੀਅਲ ਬਹੁਤ ਆ ਮਹਿਕਮੇ 'ਚ, ਹੋਰ ਵੀ ਇੰਪਰੂਵ ਹੋ ਸਕਦਾ ਹੈਗਾ। ਬਟ ਇਹ ਹੈ ਵੀ ਮੁਲਾਜ਼ਮਾਂ ਦੀਆਂ ਮੰਗਾਂ ਸੁਣਨੀਆਂ, ਇੱਕ ਪੋਜ਼ਿਟਿਵ ਉਹਨਾਂ 'ਚ ਅ, ਉਤਸ਼ਾਹ ਪੈਦਾ ਹੋਵੇ, ਸਮੇਂ ਸਿਰ ਪ੍ਰਮੋਸ਼ਨ ਹੋਣ ਤਾਂ ਮੁਲਾਜ਼ਮ ਵੀ ਉਤਸ਼ਾਹ ਹੋ ਕੇ ਹੋਰ ਕੰਮ ਕਰੇ, ਸਟੇਟ ਦਾ ਮਾਲੀਆ ਹੋਰ ਵਧੇ, ਸਰਕਾਰ ਜਿਹੜਾ ਪੈਸਾ ਉਹ ਆਮ ਲੋਕਾਂ ਦੇ, ਗਰੀਬ ਲੋਕਾਂ ਦੇ ਫੋਕਸ ਕਰ ਸਕੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੈ ਅੱਜ?
ਮੇਰਾ ਨਾਮ ਸਰਜੀਤ ਸਿੰਘ ਖਿੱਪਲ, ਅ, ਅਬਕਾਰੀ ਤੇ ਕਰ ਵਿਭਾਗ ਜ਼ਿਲ੍ਹਾ ਪ੍ਰਧਾਨ ਬਠਿੰਡਾ। ਸਾਡੀਆਂ ਮੰਗਾਂ ਕੁਝ ਲੰਬਿਤ ਮੰਗਾਂ ਕਿ ਨਾ ਕਾਫੀ ਦੋ ਤਿੰਨ ਸਾਲਾਂ ਤੋਂ ਪੈਂਡਿੰਗ ਪਈਆਂ ਨੇਗੀਆਂ, ਜਿਹਦੇ ਵਿੱਚੋਂ ਅ, ਕਲਰਕਾਂ ਤੋਂ ਜੂਨੀਅਰ ਸਹਾਇਕ ਬਣਾਉਣਾ, ਜੂਨੀਅਰ ਸਹਾਇਕ ਤੋਂ ਸੀਨੀਅਰ ਸਹਾਇਕ ਬਣਾਉਣਾ, ਅ, ਕਲਰਕਾਂ ਤੋਂ ਸੀਨੀਅਰ ਸਹਾਇਕ ਬਣਾਉਣਾ, ਅਕਾਊਂਟੈਂਟ ਬਣਾਉਣਾ ਤੇ ਪ੍ਰਮੋਸ਼ਨਾਂ ਇੰਸਪੈਕਟਰਾਂ ਦੀਆਂ ਪੈਂਡਿੰਗ ਨੇ। ਗ੍ਰੇਡ ਵਨ ਦੀਆਂ ਪੋਸਟਾਂ ਸਾਡੀਆਂ ਕਾ- ਬਹੁਤ ਖਾਲੀ ਪਈਆਂ, ਉਹ ਪ੍ਰਮੋਟ ਨਹੀਂ ਹੋ ਰਹੀਆਂ। ਅ, ਬਾਕੀ ਅਬਕਾਰੀ ਤੇ ਕਰ ਵਿਭਾਗ ਦੇ ਈਟੀਓ ਸਾਹਿਬਾਨ ਦਾ ਕੋਟਾ ਮਿਨਿਸਟਰੀ ਸਟਾਫ ਦੇ ਵਿੱਚੋਂ ਅ, ਸਾਡਾ ਮੰਨਿਆ ਹੋਇਆ ਹੈ, ਸਰਕਾਰ ਨੇ ਵੀ ਮੰਨਿਆ ਹੋਇਆ ਹੈ, ਉਹ ਲਾਗੂ ਨਹੀਂ ਕਰ ਰਹੇ। ਇਸ ਦੇ ਸੰਬੰਧ ਵਿੱਚ ਅਸੀਂ ਅ, ਦੋ ਦਿਨ ਦੀ ਪੈਨ ਡਾਊਨ ਸਟ੍ਰਾਈਕ ਤੇ ਹਾਂ, ਜਿਹਦਾ ਅੱਜ ਪਹਿਲਾ ਦਿਨ ਹੈ।
ਅਹ ਸਰਕਾਰ ਨੂੰ ਕਿਵੇਂ ਦੇਖਦੇ ਹੋ? ਖਾਸ ਕਰ ਮੁਲਾਜ਼ਮਾਂ ਨੇ ਬੜੀ ਵੱਡੀ ਪੱਧਰ ਤੇ ਸਹਿਯੋਗ ਦੇ ਕੇ ਸਰਕਾਰ ਨੂੰ ਬਣਾਇਆ ਸੀ ਤੇ ਹੁਣ ਮੰਗਾਂ ਵਾਸਤੇ ਤੁਹਾਨੂੰ ਸੰਘਰਸ਼ ਕਰਨਾ ਪੈ ਰਿਹਾ।
ਅਸੀਂ ਅ, ਸਰਕਾਰ ਨੂੰ ਤਾਂ ਪਤਾ ਹੀ ਹੈ ਜੀ ਵੀ ਦੇਖੋ, ਮਨਪ੍ਰੀਤ ਬਾਦਲ ਨੂੰ ਵੀ ਅਸੀਂ ਜ਼ਿਲ੍ਹੇ ਦੇ ਵਿੱਚੋਂ ਵੱਡੀ ਅ, ਪੱਧਰ ਦੇ ਵਿੱਚ ਰੈਲੀ ਕਰਕੇ ਸਾਰੇ ਪੰਜਾਬ ਦਾ ਉਹਦਾ ਪਿੱਠ ਸਿਆਪਾ ਕੀਤਾ ਸੀ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜ ਚਾਰ ਕਿਲੋਮੀਟਰ ਦਾ ਸਾਡਾ ਫਾਸਲਾ ਸੀਗਾ, ਜੋ ਵੀ ਕਾਫਲਾ ਸੀਗਾ। ਅਸੀਂ ਇਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਲੋਕ ਸਭਾ ਦੀਆਂ ਆਉਣ ਵਾਲੀਆਂ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਚੱਲਦਾ ਕੀਤਾ ਜਾਊਗਾ ਤੇ ਅ, ਇਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਇਗਨੋਰ ਕਰਾਂਗੇ।
ਜਿਹੜੀ ਦੋ ਦਿਨ ਦੀ ਤੁਹਾਡੀ ਸਟ੍ਰਾਈਕ ਆ, ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ ਅਗਲਾ ਤੁਹਾਡਾ ਕੀ ਹੈ?
ਅਸੀਂ ਗਿਆਰਾਂ ਤਰੀਕ ਨੂੰ ਅ, ਸਾਡਾ ਮੁੱਖ ਦਫ਼ਤਰ ਪਟਿਆਲਾ ਹੈੱਡ ਆਫਿਸ ਹੈਗਾ, ਉਹਦਾ ਘਿਰਾਓ ਕੀਤਾ ਜਾਊਗਾ। ਉੱਥੇ ਸਾਡੇ ਕਮਿਸ਼ਨਰ ਪੰਜਾਬ ਆਉਂਦੇ ਨੇ, ਉਹਨਾਂ ਦਾ ਅ, ਅਫਸਰ ਅਫਸਰ ਲੋਬੀ ਦਾ ਘਿਰਾਓ ਘਿਰਾਓ ਕੀਤਾ ਜਾਊਗਾ ਜੀ।